ਆ ਜਿਹੜੇ ਬੰਦੇ ਬਹੁਤ ਵੱਡੀਆਂ ਗਲਤੀਆਂ ਕਰ ਲੈਂਦੇ ਨੇ ਸੰਸਾਰ ਦੇ ਅੰਦਰ, ਇੱਜ਼ਤ ਨਹੀਂ ਦੇਖਦੇ ਕਿਸੇ ਦੀ, ਇੱਜ਼ਤ ਬਰਬਾਦ ਕਰ ਦਿੰਦੇ ਨੇ, ਉਹਨੂੰ ਆਪਾਂ ਕੀ ਕਹਾਂਗੇ? ਆਪਾਂ ਇਹ ਕਹਾਂਗੇ ਇਹੋ ਜਿਹੇ ਬੰਦੇ ਨੂੰ ਤਾਂ ਫਾਂਸੀ ਲੱਗਣੀ ਚਾਹੀਦੀ ਜਿਹਨੇ ਕਿਸੇ ਧੀ ਭੈਣ ਦੀ ਇੱਜ਼ਤ ਖਰਾਬ ਕਰ ਦਿੱਤੀ। ਖੁਦ ਆਪਣੀ ਬੋਲੀ ਹੈ ਸਾਰਿਆਂ ਦੀ ਇਹ ਵੀ ਇਹੋ ਜਿਹੇ ਬੰਦੇ ਨੂੰ ਤਾਂ ਫਾਂਸੀ ਹੀ ਲਾਵੇ ਜੱਜ, ਔਰ ਜੱਜ ਨੇ ਹੁਣ ਲਾਈ ਵੀ ਫਾਂਸੀ ਇੱਕ ਨੂੰ। ਤੇ ਇਸ ਕਰਕੇ ਹੈ ਬਈ ਜਦ ਆਪਾਂ ਸੰਸਾਰ ਦੇ ਲੋਕ ਹੀ ਆਪਣਾ ਫੈਸਲਾ ਦੇਖ ਲਓ ਕੀ ਹੈ। ਤੇ ਇੱਥੇ ਮਹਾਰਾਜ ਕਹਿੰਦੇ ਜਿਹੜਾ ਬੰਦਾ ਦੁਨੀਆ ਅੰਦਰ ਭੋਗਾਂ ਨੂੰ ਭੋਗ ਕੇ ਖਾ ਪੀ ਐਸ਼ ਕਰ ਮੌਜਾਂ ਕਰ ਕਰਾ ਕੇ ਚੱਲਿਆ ਜਦੋਂ ਦੁਨੀਆ 'ਚੋਂ, ਹੁਣ ਉਹਨੂੰ ਸਿਰੋਂ ਤਾਂ ਮਿਲਣੋਂ ਰਿਹਾ, ਉਹਨੂੰ ਕਿਤੇ ਗਲ 'ਚ ਸਿਹਰੇ ਪੈਂਦੇ ਨੇ। ਮਹਾਰਾਜ ਕਹਿੰਦੇ ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਬੜਾ ਮੋਟਾ ਸਾਰਾ ਸੰਗਲ ਪਾਉਂਦੇ ਨੇ। ਜੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ, ਇਹਨਾਂ 'ਚ ਜੇ ਕੋਈ ਗਲਤੀ ਕਰ ਲੇ ਨਾ ਬੰਦਾ, ਇਹਨਾਂ ਕੋਲ ਇੰਨੇ ਇੰਨੇ ਭਾਰੇ ਸੰਗਲ ਰੱਖੇ ਹੋਏ ਨੇ, ਸਵਾ ਸਵਾ ਮਣ ਦਾ ਸੰਗਲ ਹੈ ਇੱਕ। ਜਿਹੜਾ ਬੰਦਾ ਨਿਹੰਗ ਸਿੰਘ ਗਲਤੀ ਕਰੇ ਨਾ, ਉਹਦੇ ਗਲ 'ਚ ਪਾ ਕੇ ਧੁੱਪੇ ਖੜਾ ਦਿੰਦੇ ਉਹਨੂੰ। ਬੜਾ ਭਾਰਾ ਸੰਗਲ ਹੈ, ਉਹਨੂੰ ਉਹ ਸਹਾਰ ਨਹੀਂ ਸਕਦਾ। ਇਸੇ ਤਰ੍ਹਾਂ ਜਦ ਜਮਦੂਤ ਲੈ ਕੇ ਜਾਂਦੇ ਨੇ, ਉਹ ਬੰਦੇ ਦੇ ਗਲ ਦੇ ਵਿੱਚ ਸੰਗਲ ਪਾਉਂਦੇ ਬੜਾ ਭਾਰਾ, ਚੱਲ ਤੁਰ ਬਈ, ਪਿੱਛੋਂ ਮਾਰਦੇ ਨੇ ਹੈਂਟਰ, ਚੱਲ ਤੁਰ ਹੁਣ। ਹੁਣ ਸਵਾ ਮਣ ਦਾ ਸੰਗਲ ਚੱਕ ਕੇ ਆਪਾਂ ਤਾਂ ਕਦੇ 5 ਕਿੱਲੋ ਚੀਜ਼ ਨਹੀਂ ਚੱਕੀ। ਉਹ ਜੇ ਕਿਤੇ ਗੁਰਦੁਆਰੇ ਵੀ 5 ਕਿੱਲੋ ਆਟਾ ਦੇਣਾ ਪੈ ਜੇ, ਸਕੂਟਰ ਤੇ ਹੀ ਰੱਖ ਕੇ ਲਿਆਉਣੇ ਆ, ਜਾਂ ਆਖਾਂ ਰੇਹੜੀ ਵਾਲੇ ਨੂੰ ਭਾਈ ਤੂੰ ਛੱਡਿਆ ਸਾਤੋਂ 5 ਕਿੱਲੋ ਚੱਕਿਆ ਨਹੀਂ ਜਾਂਦਾ, ਬੜਾ ਭਾਰਾ। ਜਦ ਐਡਾ ਭਾਰਾ ਸੰਗਲ ਪਾ ਕੇ ਚਲਾਇਆ ਜਮਦੂਤਾਂ ਨੇ, ਉੱਥੇ ਫਿਰ ਕੌਣ ਤੇਰਾ ਸਹਾਈ ਹੋਵੇਗਾ? ਮਹਾਰਾਜ ਕਹਿੰਦੇ ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਧਰਮ ਰਾਜਾ ਗੁੱਸੇ ਨਹੀਂ ਹੁੰਦਾ, ਬਿਠਾ ਲੈਂਦਾ ਪਿਆਰ ਨਾਲ ਕੋਲ। ਅੱਗੇ ਇਹਦੀ ਕਰਨੀ ਕੀਤੀ ਹੋਈ ਤੇ ਕੀਰਤ ਜਿਹੜੀ ਇਹਦੀ ਮਹਿਮਾ ਦੀ ਗੱਲ ਹੈ ਜਾਂ ਇਹਦੀਆਂ ਅੱਛੀਆਂ ਗੱਲਾਂ ਨੇ, ਇਹਦੀਆਂ ਕਰਨੀਆਂ ਨੇ, ਕੋਲ ਬਿਠਾ ਕੇ ਵਾਚੀਆਂ ਜਾਂਦੀਆਂ, ਪੜਤਾਲ ਕੀਤੀ ਜਾਂਦੀ ਹੈ। ਆਹ ਗੱਲਾਂ ਤੂੰ ਐਂ ਕੀਤੀਆਂ ਨੇ, ਆਹ ਇਸ ਤਰ੍ਹਾਂ ਕੀਤੀਆਂ ਨੇ, ਇਹ ਗੱਲਾਂ ਦੀ ਤੈਨੂੰ ਭਾਈ ਇੰਨੀ ਸਜ਼ਾ ਮਿਲਣੀ ਹੈ, ਇਹ ਗੱਲਾਂ ਕਰਕੇ ਤੈਨੂੰ ਨਰਕ ਮਿਲਣਾ, ਇਹਦੇ ਕਰਕੇ ਸਵਰਗ ਮਿਲਣਾ। ਬਹਿ ਲੇਖਾ ਕਰ ਸਮਝਾਇਆ, ਸਮਝਾਉਂਦਾ ਪਿਆਰ ਨਾਲ। ਦੇਖ ਭਾਈ ਮੈਂ ਤਾਂ ਨਹੀਂ ਨਾ ਕੀਤਾ ਇਹ, ਹਾਂ ਜੀ ਤੁਸੀਂ ਨਹੀਂ ਕੀਤਾ, ਤੂੰ ਹੀ ਕੀਤਾ ਨਾ, ਫਿਰ ਭਾਈ ਤੂੰ ਹੀ ਭੁਗਤੇਂਗਾ। ਹਾਂ ਜੀ ਮੈਂ ਹੀ ਭੁਗਤਾਂਗਾ। ਤੋ ਇਸ ਕਰਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਧਰਮ ਰਾਜੇ ਦੀ ਡਿਊਟੀ ਲਾਈ ਹੋਈ ਹੈ। ਕਹਿੰਦੇ ਲੈ ਫਿਰ ਬਈ ਹੁਣ ਤੇਰੀ ਸਜ਼ਾ ਸ਼ੁਰੂ ਹੈ। ਥਾਉ ਨਾ ਹੋਵੀ ਪਾਉਂਦੀ, ਹੁਣ ਸੁਣੀਐ ਕਿਆ ਰੂ ਆਇਆ। ਕਹਿੰਦੇ ਪੈਂਦੀਆਂ ਨੂੰ ਫਿਰ ਥਾਂ ਨਹੀਂ ਮਿਲਦੀ, ਇੰਨੀ ਮਾਰ ਪੈਂਦੀ, ਇੰਨੀ ਕੁੱਟ ਪੈਂਦੀ ਆ ਨਾ, ਫਿਰ ਗਲਤੀਆਂ ਦੀ ਸਜ਼ਾ ਜਿਹੜੀ ਉੱਥੇ ਲਿਖੀ ਹੋਈ ਹੈ ਵੀ ਇੰਨੀ ਇੰਨੀ ਸਜ਼ਾ ਮਿਲਣੀ ਆ।
ਫਿਰ ਇੰਨੀ ਮਾਰ ਪੈਂਦੀ, ਲੁਕਣ ਨੂੰ ਥਾਂ ਨਹੀਂ ਮਿਲਦੀ, ਪੈਂਦੀਆਂ ਨੂੰ ਥਾਂ ਨਹੀਂ ਮਿਲਦੀ, ਇੰਨੀ ਮਾਰ ਪੈਂਦੀ ਹੈ। ਕਹਿੰਦੇ ਜਾਰ ਜਾਰ ਰੋਂਦਾ, ਉੱਚੀ ਉੱਚੀ ਰੋਂਦਾ। ਹੁਣ ਸੁਣੀਐ ਕਿਆ ਰੂਹ ਆਇਆ। ਕਹਿੰਦੇ ਹੁਣ ਰੋਇਆ ਕੀ ਸੁਣਨਾ ਕਿਸੇ ਨੇ ਤੇਰੀ ਗੱਲ। ਬੜਾ ਸਮਝਾਇਆ ਤੈਨੂੰ, ਸਪੀਕਰ ਲਾ ਲਾ ਕੇ ਉੱਚੀ ਉੱਚੀ ਆਵਾਜ਼ਾਂ ਦੇ ਵਿੱਚ ਸਮਝਾਇਆ, ਧਾਰਮਿਕ ਸਥਾਨਾਂ ਦੇ ਉੱਤੋਂ ਉੱਚੀ ਉੱਚੀ ਮੁਸਲਮਾਨਾਂ ਨੇ ਬਾਂਗਾਂ ਦਿੱਤੀਆਂ, ਹਿੰਦੂਆਂ ਨੇ ਟੱਲੀਆਂ ਖੜਕਾਈਆਂ, ਉਹਨਾਂ ਨੇ ਸਵੇਰੇ ਸਵੇਰੇ ਤੈਨੂੰ ਸਮਝਾਇਆ, ਗੁਰਦੁਆਰੇ ਅੰਦਰ ਇੰਨਾ ਸਮਝਾਇਆ, ਪਰ ਤੂੰ ਹੱਸ ਕੇ ਕੋਲੋਂ ਲੰਘ ਜਾਂਦਾ ਸੀ, ਐਵੇਂ ਭੌਂਕਦੇ ਆ। ਐਂ ਲੋਕ ਕਹਿੰਦੇ ਨੇ, ਕਹਿੰਦੇ ਐਵੇਂ ਸਵੇਰੇ ਸਵੇਰੇ ਜਿਵੇਂ ਇਸ ਤਰ੍ਹਾਂ ਹੀ ਕਿਸੇ ਨੇ ਕਹੀ ਸੀ ਗੱਲ, ਮੈਂ ਇੱਥੇ ਸਿੱਧੀ ਸੁਣਾਤੀ, ਕਹਿੰਦੇ 4 ਵਜੇ ਹੀ ਭੌਂਕਣ ਲੱਗ ਜਾਂਦੇ ਸਵੇਰੇ ਹੀ। ਚਲੋ ਅਸੀਂ ਤਾਂ ਕਹਿੰਦੇ ਆ, ਹਮ ਕੂਕਰ ਤੇਰਾ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਉਹ ਸ਼ੁਕਰ ਅਸੀਂ ਰੱਬ ਦੇ ਕੁੱਤੇ ਆਂ, ਅਸੀਂ ਤਾਂ ਭੌਂਕਦੇ ਆਂ, ਕਿਉਂਕਿ ਅਸੀਂ ਤਾਂ ਜੇ ਇਹਦੇ ਦਰ ਤੇ ਭੌਂਕਾਂ ਸਾਨੂੰ ਟੁੱਕ ਮਿਲਦਾ, ਰੋਟੀ ਮਿਲਦੀ ਆ, ਸਾਡਾ ਤਾਂ ਦਰਗਾਹ ਵਿੱਚ ਵੀ ਸਤਿਕਾਰ ਹੋਣਾ ਵੀ ਸਾਡਾ ਕੂਕਰ ਹੈ ਇਹ। ਕਿਸੇ ਰਾਜੇ ਮਹਾਰਾਜੇ ਦੇ ਕੁੱਤਾ ਬਣਨਾ ਤਾਂ ਚੰਗਾ ਹੀ ਹੁੰਦਾ। ਅਸੀਂ ਤਾਂ ਤੇਰੇ ਦਰ ਦੇ ਕੂਕਰ ਆ ਸੱਚੇ ਪਾਤਸ਼ਾਹ, ਅਸੀਂ ਤਾਂ ਭੌਂਕਣਾ ਚੌਕੀਦਾਰਾ ਕਰਨਾ ਹੀ ਕਰਨਾ। ਤਾਂ ਮਹਾਰਾਜ ਕਹਿੰਦੇ ਤੂੰ ਦੱਸ ਹੁਣ, ਜਿਹੜਾ ਹੱਸ ਕੇ ਕੋਲੋਂ ਟਿੱਚਰਾਂ ਕਰ ਕਰ ਲੰਘਦਾ ਸੀ ਗੁਰਦੁਆਰੇ ਕੋਲੋਂ, ਮੰਦਰਾਂ ਮਸਜਿਦਾਂ ਕੋਲੋਂ, ਧਾਰਮਿਕ ਗ੍ਰੰਥਾਂ ਕੋਲੋਂ, ਆ ਹੁਣ ਤੇਰਾ ਕੀ ਬਣੇਗਾ? ਹੁਣ ਉੱਚੀ ਉੱਚੀ ਰੋ ਰੋ ਕੇ ਕਿਹਨੂੰ ਸੁਣਾਏਗਾ? ਘਰ ਦੇ ਤਾਂ ਤੇਰੇ ਸੁਣਨੋਂ ਰਹੇ, ਕਿਉਂ ਤੈਨੂੰ ਤਾਂ ਫੜ ਕੇ ਦੁਨੀਆ ਚੋਂ ਲੈ ਗਏ ਉੱਪਰ। ਮਨ ਅੰਧਾ ਜਨਮ ਗਵਾਇਆ। ਕਹਿੰਦੇ ਆ ਗਿਆਨੀ ਜੀਵ ਨੇ, ਅੰਨੇ ਮਨ ਵਾਲੇ ਨੇ, ਇਹਨੇ ਕਦੇ ਸੋਚਿਆ ਤੱਕ ਨਹੀਂ ਵੀ ਮੇਰੇ ਨਾਲ ਆ ਹੋਣਾ ਹੈ। ਆ ਹੁਣ ਜਦੋਂ ਹੋਇਆ ਤਾਂ ਦੇਖਦਾ ਕਿ ਮੈਂ ਤਾਂ ਐਵੇਂ ਜਨਮ ਗਵਾ ਲਿਆ। ਪੁੱਛਦੇ ਨੇ ਇਹਨੂੰ ਫੜ ਫੜ ਕੇ, ਮਾਰ ਮਾਰ ਕੇ, ਓਏ ਨਾਮ ਨਹੀਂ ਜਪਿਆ ਓਏ, ਉਹਦਾ ਮਖੌਲ ਕਰ ਕਰ ਲੰਘਦਾ ਸੀ ਕੋਲੋਂ। ਹੁਣ ਆਪਾਂ ਕਵਾਂਗੇ ਤੁਹਾਨੂੰ ਕਿੱਦਾਂ ਪਤਾ ਬਈ? ਉਹਨਾਂ ਨੂੰ ਸਾਰਾ ਹੀ ਪਤਾ, ਕਿਉਂਕਿ ਚਿੱਤਰਗੁਪਤ ਹੋਣੀ ਸਾਰੀ ਗੱਲ ਜਾਣਦੇ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਵਾਹਿਗੁਰੂ ਸਭ ਜਾਣਦੇ ਨੇ।